ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਵਿਅਕਤੀ ਦਾ ਬੜੀ ਬੇਰਹਿਮੀ ਨਾਲ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਜ਼ਿਲ੍ਹਾ Nawanshahr ਦੇ ਸਬ ਤਹਿਸੀਲ ਬਲਾਚੌਰ ਦੇ ਪੈਂਦੇ ਪਿੰਡ ਸੰਭੂਵਾਲ ਵਿਖੇ ਰਾਤੀ 12 ਵਜੇ ਕਰੀਬ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਕਿ 25 ਸਾਲਾਂ ਤੋਂ ਇੱਕ ਮੋਟਰ ਤੇ ਰਹਿ ਰਿਹਾ ਇੱਕ ਵਿਅਕਤੀ, ਜਿਹਦੀ ਉਮਰ 60 ਸਾਲ ਦੱਸੀ ਜਾ ਰਹੀ ਹੈ, ਕੋਈ ਅਣਪਛਾਤੇ ਵਿਅਕਤੀਆਂ ਵੱਲੋਂ ਉਸ ਨੂੰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਤੇ ਉਹਦਾ ਸਿਰ ਤੇ ਗੰਭੀਰ ਚੋਟਾਂ ਆਈਆਂ, ਜਿਸ ਦਾ ਸਿਰ ਪਾੜ ਦਿੱਤਾ ਗਿਆ, ਬਿਲਕੁਲ ਪਹਿਚਾਣ ਖਤਮ ਕਰ ਦਿੱਤੀ ਗਈ। ਇਸ ਸੰਬੰਧੀ ਮੌਕੇ ਤੇ ਪੁਲਿਸ ਦੇ ਉੱਚ ਅਧਿਕਾਰੀ ਪੁੱਜ ਗਏ। ਡੀਐਸਪੀ ਸ਼ਾਮ ਸੁੰਦਰ ਨੇ ਦੱਸਿਆ ਕਿ ਇਸ ਮਾਮਲੇ ਦੀ ਬੜੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਅਣਪਛਾਤੇ ਵਿਅਕਤੀਆਂ ਵਿਰੁੱਧ 302 ਦਾ ਮਾਮਲਾ ਦਰਜ ਕਰ ਲਿਆ ਗਿਆ ਹੈ। ਕੀ ਇਹ ਸਾਰਾ ਮਾਮਲਾ, ਉਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਭਿਆਨਕ ਤਸਵੀਰਾਂ।
ਦੇਖੋ, ਰਾਤ ਵੇਲੇ ਹੋਇਆ ਇਹ, ਸਾਨੂੰ ਤਾਂ ਸੁਬਹ ਪਤਾ ਚੱਲਿਆ ਤੇ ਅਸੀਂ ਉਸ ਟਾਈਮ ਇੱਥੇ ਆ ਪਹੁੰਚੇ। ਇਹ ਤਕਰੀਬਨ 25 28 ਸਾਲ ਤੋਂ ਇਸ ਮੋਟਰ ਪਰ ਰਹਿੰਦਾ। ਇਹ ਤੋਂ ਪਹਿਲਾਂ ਪਿਛਲੀ ਮੋਟਰ ਪਰ ਰਿਹਾ, ਪਹਿਲਾਂ ਬਾਬੇ ਡੇਰੇ ਰਿਹਾ। ਤਕਰੀਬਨ 22 24 ਸਾਲ ਤੋਂ ਇਸ ਮੋਟਰ ਪਰ ਰਹਿੰਦਾ। ਇਹ ਜੋ ਧੰਦਾ ਗਾਈਆਂ ਦਿਖਦੀਆਂ, ਤਿੰਨ ਚਾਰ ਪਸ਼ੂ ਰੱਖਦਾ ਜੀ, ਡੇਅਰੀ ਦੁੱਧ ਪਾਉਂਦਾ ਜਾਂ ਪਪੂਲਰ ਦੇ ਸੌਦੇ ਲਵਾ ਕੇ ਠੇਕਿਆਂ ਤੋਂ ਕਮਿਸ਼ਨ ਲੈਂਦਾ ਸੀ। ਬਾਕੀ ਅੱਜ ਤਾਈਂ ਦੀ ਕਿਸੇ ਬੰਦੇ ਨੂੰ ਕੋਈ ਮਹਿਸੂਸ ਨਹੀਂ ਹੋਈ ਹੈ।
ਇਹ ਬੰਦਾ ਪੰਜਾਬੀ ਸੀ ਜਾਂ ਕੋਈ ਬਾਹਰ ਦਾ ਸੀ, ਪ੍ਰਵਾਸੀ ਸੀ?
ਬਿਹਾਰ ਵਿੱਚ ਵਧੀਆ ਰਿਹਾ। ਜਿਸ ਦਿਨ ਤੋਂ ਇੱਥੇ ਆਇਆ ਪੰਜਾਬੀ ਬੋਲਦਾ ਸੀ ਪਿਓਰ ਹੈ ਤੇ ਪੰਜਾਬੀ ਭਾਵ ਨਜ਼ਰ ਆ ਰਿਹਾ।
ਪਿੰਡ ਵਿੱਚ ਇੰਨੇ ਸਮੇਂ ਤੋਂ ਰਹਿੰਦਾ, ਕੋਈ ਇਸ ਦੇ ਬਾਰੇ ਪਤਾ ਨਹੀਂ ਲੱਗਿਆ ਕਿੱਥੇ ਦਾ ਰਹਿਣ ਵਾਲਾ ਹੈਗਾ?
ਨਹੀਂ ਜੀ।
ਇਹ ਮੋਟਰ ਤੇ ਸਾਡੀ ਤੇ ਰਹਿੰਦਾ ਤਾ ਜੀ।
ਤੇ ਕਿੰਨੇ ਚਿਰ ਤੋਂ ਰਹਿ ਰਿਹਾ ਸੀ ਤੁਹਾਡੀ ਮੋਟਰ ਤੇ?
ਇਹ 10-20 ਸਾਲ ਦੇ ਰਹਿ ਰਿਹਾ ਤਾ ਜੀ।
ਇਹਦਾ ਨਾਮ ਕੀ ਹੈ ਫਿਰ?
ਭਲਵਾਨ ਕਹਿੰਦੇ ਸੀ ਜੀ।
ਉਹਦਾ ਪੱਕਾ ਨਾਮ ਕੋਈ ਨਾਮ ਨਹੀਂ ਪਤਾ?
ਕੋਈ ਨਾਮ ਨਹੀਂ ਪਤਾ, ਬਸ ਭਲਵਾਨ ਦੇ ਨਾਮ ਤੇ ਹੀ ਬਸ ਰਹਿੰਦਾ ਸੀ। ਬਸ ਦੋ ਚਾਰ ਮੋਟਰਾਂ ਤੇ ਪਹਿਲਾਂ ਰਿਹਾ ਉੱਥੇ, ਫਿਰ ਸਾਡੀ ਤੇ ਆ ਕੇ ਰਹਿਣ ਲੱਗ ਪਿਆ ਤਾ ਜੀ।
ਕੋਈ ਰੰਜਿਸ਼ ਸੀਗੀ ਇਹਦੀ ਕਿ?
ਨਾ ਜੀ, ਸਾਨੂੰ ਨਹੀਂ ਕੋਈ ਪਤਾ।
ਅੱਗੇ ਕੋਈ ਗੱਲਬਾਤ ਹੋਈ ਹੋਵੇ ਪਹਿਲਾਂ ਇਦਾਂ ਦੀ ਕੋਈ ਇਹਦੇ ਨਾਲ?
ਪਹਿਲਾਂ ਇੱਕ ਵਾਰੀ ਕਹਿੰਦਾ ਸੀ ਵੀ ਮੇਰੇ ਕੁੱਟਮਾਰ ਕਰਕੇ ਗਏ, ਪਰ ਇਹਨੇ ਕੋਈ ਕੰਪਲੇਂਟ ਕੀਤੀ ਨਹੀਂ, ਨਾ ਕੋਈ ਕਿਸੇ ਨੂੰ ਇਹਨੇ ਕੋਈ ਸਵੇਰ ਨੂੰ ਦੱਸਤਾ ਵੀ ਮੈਨੂੰ ਕੁੱਟ ਕੇ ਗਏ, ਕੀਤਾ ਕੁਛ ਨਹੀਂ ਇਹਨੇ।
ਇਹ ਇਕੱਲਾ ਰਹਿੰਦਾ ਸੀ ਕਿ ਨਾਲ ਵੀ ਇਹਦਾ ਕੋਈ?
ਕੱਲਾ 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 ਜੀ, ਕੱਲਾ ਹੀ।
ਇਹ ਜਿਹੜਾ ਇਹਦਾ ਕਤਲ ਹੋਇਆ, ਇਹ ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ ਇੱਥੇ ਪਿਆ?
ਇਹ ਤਾਂ ਨਹੀਂ ਸਾਨੂੰ ਪਤਾ, ਸਾਨੂੰ ਤਾਂ ਸਵੇਰੇ ਪਤਾ ਲੱਗਿਆ ਜੀ।
ਠੀਕ ਹੈ ਜੀ।
ਇਹ ਕੋਈ ਰੰਜਿਸ਼ ਵੀ ਸੀਗੀ ਇਹਦੀ ਕਿਸੇ ਕੋਈ?
ਰੰਜਿਸ਼ ਦਾ ਸਾਨੂੰ
ਕੋਈ ਪਤਾ ਨਹੀਂ।
ਜਿਨ੍ਹਾਂ ਦੀ ਮੋਟਰ ਤੇ ਰਹਿੰਦਾ ਸੀਗਾ, ਉਹਨਾਂ ਦਾ ਕੋਈ ਵੇਰਵਾ? ਇੱਥੇ ਲੋਕਲ ਸੀਗੇ?
ਆ ਇੱਥੇ ਲੋਕ ਲਾਏ ਹੋਏ ਜੀ, ਇੱਥੇ ਦੂਜੇ ਪਿੰਡ ਦੇ, ਬੇਰੜੀ ਦੇ।
ਤੇ ਉਹਨਾਂ ਨੇ ਜਿੱਦਾਂ ਰੱਖਿਆ ਸੀਗਾ, ਉਹਨਾਂ ਨੂੰ ਨਹੀਂ ਪਤਾ ਹੈਗਾ ਇਸ ਬਾਰੇ?
ਨਹੀਂ, ਐਡਰੈਸ ਦਾ ਉਹਨੂੰ ਵੀ ਪਤਾ ਨਹੀਂ ਹੈ।
ਇਹ ਇਕੱਲਾ ਹੀ ਸੀਗਾ ਕਿ ਹੋਰ ਵੀ ਸੀਗਾ ਪਰਿਵਾਰਕ ਮੈਂਬਰ ਕੋਈ?
ਇਕੱਲਾ ਹੀ ਰਹਿੰਦਾ ਸੀ।
ਮੈਂ ਪੁਲਿਸ ਪਾਰਟੀ ਨਾਲ ਪੈਟਰੋਲਿੰਗ ਤੇ ਸੀਗੇ ਬਾਹਰ, ਉਦੋਂ ਥਾਣੇ ਤੋਂ ਇਤਲਾਹ ਆਈ ਸੀਗੀ ਵੀ ਕੋਈ ਕਿਸੇ ਨੇ ਦੱਸਿਆ ਕਿ ਇੱਥੇ ਲੜਾਈ ਝਗੜਾ ਹੋਇਆ। ਜਦੋਂ ਮੌਕੇ ਤੇ ਪੁੱਜੇ ਹਾਂ ਤੇ ਇਹ ਡੈੱਡ ਬੋਡੀ ਇੱਥੇ ਮਿਲੀ ਹੈ ਸਾਨੂੰ। ਇਹ ਰਮੇਸ਼ ਨਾਮ ਉਰਫ ਪਹਿਲਵਾਨ ਦੱਸਦੇ ਆ ਇਹਦਾ, ਰਹਿੰਦਾ ਤਾਂ ਇੱਥੇ ਮੋਟਰ ਤੇ ਹੀ ਸੀ ਇਹਨਾਂ ਦੇ, ਤੇ ਹਜੇ ਪੱਕਾ ਐਡਰੈਸ ਅਸੀਂ ਵੈਰੀਫਾਈ ਕਰ ਰਹੇ ਹਾਂ ਕੀ ਹੈਗਾ।
ਪਿਛੋਕੜ ਦਾ ਕੋਈ ਪਤਾ ਨਹੀਂ ਲੱਗਿਆ?
ਹਾਂਜੀ?
ਪਿਛੋਕੜ ਦਾ ਕੋਈ ਪਤਾ ਨਹੀਂ ਲੱਗਿਆ?
ਨਹੀਂ, ਪਤਾ ਕਰ ਰਹੇ ਹਾਂ ਜੀ।
ਇਹ ਲਗਭਗ ਕਿੰਨੇ ਵਜੇ ਦੀ ਵਾਰਦਾਤ ਹੈ?
ਹਾਂ, ਸਵੇਰੇ ਇਹ ਰਾਤ ਅੱਧੀ ਰਾਤ ਤੋਂ ਬਾਅਦ ਹੀ ਹੋਈ।